ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਡਾਕਟਰ ਜੋਗਿੰਦਰ ਸਿੰਘ ਕੈਰੋਂ ਜੀ ਦੀ ਲਿਖੀ ਹੋਈ ਨਾਵਲ ਨਾਦ-ਬਿੰਦ ਚੋਂ ਲੜੀਵਾਰ ਭਾਗ ਸੱਤਵਾਂ। ਇਸ ਤੋਂ ਪਹਿਲਾਂ ਕਿ ਨੂਰਾ ਇਸ ਪਿੰਡ ਦਾ ਭਾਗ ਬਣਦੀ, ਉਸ ਨੂੰ ਹਰ ਸਾਲ ਚੇਤ ਦੇ ਮਹੀਨੇ ਵਿਸ਼ੇਸ਼ ਤੌਰ 'ਤੇ ਸ਼ਹਿਰੋਂ ਸੱਦਿਆ ਜਾਂਦਾ ਸੀ। ਪਿੰਡ ਦੇ ਵਿਚਕਾਰ ਬ੍ਰਾਹਮਣਾਂ ਦੇ ਚੁਬਾਰਿਆਂ ਦੇ ਸਾਹਮਣੇ ਪਿੜ ਬੱਝ ਜਾਂਦਾ ਸੀ। ਚੁਬਾਰਿਆਂ ਵਾਲਾ ਘੁੱਲੇ ਸ਼ਾਹ ਬਾਣੀਆ ਆਪਣੇ ਸਮਿਆਂ ਦਾ ਕਹਿੰਦਾ ਕਹਾਉਂਦਾ ਬੰਦਾ ਸੀ ਅਤੇ ਉਸਨੇ ਆਪਣੀਆਂ ਅੱਖਾਂ ਨਾਲ ਨੂਰਾ ਦੀ ਮਾਂ ਅਤੇ ਨਾਨੀ ਤੱਕ ਨੂੰ ਇਸ ਪਿੜ ਵਿੱਚ ਨੱਚਦਿਆਂ ਦੇਖਿਆ ਸੀ। ਹੁਣ ਗੱਲ ਹੋਰ ਸੀ। ਹੁਣ ਤਾਂ ਘੁੱਲੇ ਸ਼ਾਹ ਕਈ ਮਹੀਨਿਆਂ ਤੋਂ ਮੰਜੇ ਉੱਪਰ ਪਿਆ ਸੀ। ਤਾਪ ਦੇ ਮਾਰੇ ਹੱਡੀਆਂ ਦਾ ਮੁੱਠ ਹੋਏ ਸ਼ਾਹ ਨੂੰ ਕੋਈ ਪਾਣੀ ਤੱਕ ਨਹੀਂ ਫੜਾਉਣ ਵਾਲਾ ਸੀ। ਹਨੇਰੇ ਕਮਰੇ ਵਿੱਚ ਉਹ ਸਾਰੀ ਦਿਹਾੜੀ ਹੂੰਗਦਾ ਰਹਿੰਦਾ ਤੇ ਖੰਘਾਰ ਸੁੱਟ-ਸੁੱਟ ਕੇ ਆਲਾ-ਦੁਆਲਾ ਭਰ ਛੱਡਦਾ। ਕਦੀ-ਕਦੀ ਘਰ ਦੀ ਨੌਕਰਾਣੀ ਠੰਢੀ ਹਵਾ ਤੋਂ ਬਚਾਉਣ ਲਈ ਉਸ ਦੇ ਮੰਜੇ ਹੇਠ ਅੱਗ ਦਾ ਬਾਟਾ ਰੱਖ ਜਾਂਦੀ ਅਤੇ ਠੰਢੀ ਭੁੱਬਲ ਵਿੱਚ ਥੁੱਕਦਿਆਂ ਸੁਆਹ ਉਸ ਦੀਆਂ ਨਾਸਾਂ ਨੂੰ ਚੜ੍ਹਦੀ ਰਹਿੰਦੀ। ਵਾਰ-ਵਾਰ ਕਾਲੇ ਬਾਟੇ ਨੂੰ ਹੱਥ ਲਗਾਉਣ ਕਾਰਨ ਉਸ ਦੀਆਂ ਉਂਗਲਾਂ ਕਾਲੀਆਂ ਹੋ ਜਾਂਦੀਆਂ ਤੇ ਨੱਕ ਸੁੜਕਣ ਵੇਲੇ ਉਸ ਦੀਆਂ ਨਾਸਾਂ ਦੇ ਦੋਵੇਂ ਪਾਸੇ ਦੀ ਕਾਲਖ ਲੱਗ ਜਾਂਦੀ। ਰੱਜੇ ਪੁੱਤ-ਪੋਤਰਿਆਂ ਵਾਲੇ ਦਾ ਵੱਡ-ਵਡੇਰੇ ਹੁੰਦੇ ਹੋਏ ਵੀ ਉਸਦਾ ਇਹ ਹਾਲ ਸੀ। ਇਹ ਉਸਦੀ ਕਿਸਮਤ ਦਾ ਕਸੂਰ ਕਸੂਰ ਸੀ ਜਾਂ ਆਪਣੇ ਬੀਤੇ ਦੀਆਂ ਕਰਤੂਤਾਂ ਦਾ। ਇਸ ਬਾਰੇ ਲੋਕਾਂ ਦੀ ਵੱਖੋ-ਵੱਖਰੀ ਰਾਏ ਸੀ। ਫਿਰ ਵੀ ਜਦ ਕਦੀ ਪਿੰਡ ਦੇ ਸਿਆਣੇ ਜਾਂ ਪਤਵੰਤੇ ਬੰਦੇ ਉਸਦੇ ਪੋਤਰਿਆਂ ਜਾਂ ਪੁੱਤਾਂ ਨੂੰ ਬੁੱਢੇ ਦੀ ਸੰਭਾਲ ਦੀ ਸਲਾਹ ਦਿੰਦੇ ਤਾਂ ਅੱਗੋਂ ਘੜਿਆ-ਘੜਾਇਆ ਜਵਾਬ ਹੁੰਦਾ, "ਬੜੀਆਂ ਚਲਾਈਆਂ ਚੰਮ ਦੀਆਂ ਇਹਨੇ ਆਪਣੇ ਵਾਰੇ ਪਰੇ, ਹੁਣ ਮਰਦਾ ਗਲੋਂ ਨਹੀਂ ਲਹਿੰਦਾ। ਇਹਨੇ ਕਿਹੜਾ ਆਪਣੀ ਔਲਾਦ ਦਾ ਖ਼ਿਆਲ ਰੱਖਿਆ ਸੀ, ਖਾ-ਖੁਆ ਲਿਆ ਸਭ ਕੁਝ ਮੂੰਹ ਰਾਹ, ਖ਼ਾਨਦਾਨ ਤਬਾਹ ਕਰ ਦਿੱਤਾ ਇਹਦੇ ਚਸਕਿਆਂ ਨੇ।" ਕੋਈ ਸਮਾਂ ਸੀ ਜਦ ਏਸੇ ਸ਼ਾਹ ਨੇ ਇਲਾਕੇ ਵਿੱਚ ਆਪਣਾ ਸਿੱਕਾ ਜਮਾਇਆ ਹੋਇਆ ਸੀ। ਜਦ ਉਹ ਆਪਣੀ ਘੋੜੀ ਵਾਲੀ ਬੱਘੀ ਜੋੜ ਕੇ ਸ਼ਹਿਰ ਜਾਂਦਾ ਸੀ ਤਾਂ ਉੱਡਦੀ ਧੂੜ ਤੋਂ ਹੀ ਪਹਿਚਾਣਿਆ ਜਾਂਦਾ ਸੀ। ਬੱਘੀ ਵਿੱਚ ਚਾਂਦੀ ਦੇ ਰੁਪਈਆਂ ਦੀਆਂ ਥੈਲੀਆਂ ਛਣਕਦੀਆਂ ਅਤੇ ਸ਼ਹਿਰ ਵੜਦਿਆਂ ਹੀ ਉਸ ਦੀ ਦਰਿਆ-ਦਿਲੀ ਸ਼ੁਰੂ ਹੋ ਜਾਂਦੀ ਸੀ। ਹਰ ਮੰਗਤੇ ਵੱਲ ਉਸਦੀ ਉਸਦੀ ਦਰਿਆ-ਦਿਲੀ ਦਾ ਹੱਥ ਝੜ ਜਾਂਦਾ ਸੀ। ਅਨਾਰਕਲੀ, ਡੱਬੀ ਬਾਜ਼ਾਰ, ਸ਼ਾਹਆਲਮੀ, ਬਦਾਮੀ ਬਾਗ਼, ਲੋਹਾਰੀ ਦਰਵਾਜ਼ਾ ਤੇ ਅਖ਼ੀਰ ਵਿੱਚ ਟਿੱਬੀ ਬਾਜ਼ਾਰ ਦਾ ਚੱਕਰ ਕੱਢਦਾ, ਸਲਾਮਾਂ ਲੈਂਦਾ, ਕੋਠਿਆਂ ਉੱਪਰ ਆਉਣ ਲਈ ਮਿੰਨਤਾਂ-ਤਰਲੇ ਸੁਣਦਾ ਵੀ ਉਹ ਕਈ ਵਾਰ ਸਿਰਫ਼ ਇੱਕ ਸ਼ੌਕ ਦਾ ਗੇੜਾ ਕੱਢ ਕੇ ਹੀ ਮੁੜ ਆਉਂਦਾ ਸੀ। ਪਰ ਬਹੁਤੀਆਂ ਰਾਤਾਂ ਉਸ ਦੀਆਂ ਉੱਥੇ ਹੀ ਬੀਤਦੀਆਂ। ਘੁੱਲੇ ਸ਼ਾਹ ਪਹਿਲਾਂ ਤਾਂ ਸਾਜ਼-ਸੰਗੀਤ ਅਤੇ ਨਾਚ-ਗਾਣਿਆਂ ਦੇ ਸ਼ੌਕ ਵਿੱਚ ਰਿਹਾ। ਜਦ ਉਮਰ ਕੁਝ ਢਲ ਗਈ ਤਾਂ ਮੁੰਡੇ ਜਵਾਨ ਹੋ ਗਏ। ਨੂੰਹਾਂ-ਪੁੱਤਰਾਂ ਨੇ ਅਜਿਹੇ ਚੱਜਾਂ ਤੋਂ ਬਾਜ਼ ਰਹਿਣ ਦੀਆਂ ਤਦੀਕਾਂ ਕੀਤੀਆਂ ਤਾਂ ਸ਼ਾਹ ਦੀ ਹਉਮੈ ਨੇ ਸਿਰ ਉਠਾ ਲਿਆ। ਉਸ ਦੇ ਅੱਗੇ ਕਦੀ ਕਿਸੇ ਦੀ ਬੋਲਣ ਨਹੀਂ ਸੀ ਹਿੰਮਤ ਹੋਈ।
ਉਹਨਾਂ ਨਾਲ ਗੁੱਸੇ ਹੋ ਕੇ ਉਸ ਨੇ ਨਕਦੀ ਅਤੇ ਹੋਰ ਘਰ ਦਾ ਮਾਲ ਆਪ ਸਾਂਭ, ਬਾਕੀ ਜਾਇਦਾਦ ਮੁੰਡਿਆਂ ਨੂੰ ਵੰਡ ਕੇ ਆਪ ਅੱਡ ਹੋ ਬੈਠਾ। ਫਿਰ ਹਰ ਸ਼ਾਮ ਭਾਜੀਆਂ ਅਤੇ ਤਰਕਾਰੀਆਂ ਦੇ ਤੜਕੇ ਲੱਗਣੇ ਸ਼ੁਰੂ ਹੋ ਗਏ। ਯਾਰਾਂ-ਬੇਲੀਆਂ ਦੀਆਂ ਮਹਿਫ਼ਲਾਂ ਜੰਮਣ ਲੱਗੀਆਂ। ਘੁੱਲਾ ਸ਼ਾਹ ਭਾਵੇਂ ਉਮਰੋਂ ਹਟਦਾ ਜਾਂਦਾ ਸੀ, ਪਰੰਤੂ ਪਿੰਡ ਵਿੱਚ ਅਤੇ ਇਲਾਕੇ ਵਿੱਚ ਚਰਚਿਤ ਰਹਿਣ ਦੀ ਉਸ ਦੀ ਹਵਸ ਹੋਰ ਵੀ ਵਧਦੀ ਜਾਂਦੀ ਸੀ। ਉਹ ਸਾਰੇ ਪਿੰਡ ਨੂੰ ਹਮੇਸ਼ਾ ਲੱਤ ਹੇਠੋਂ ਲੰਘਾਈ ਰੱਖਣਾ ਚਾਹੁੰਦਾ ਸੀ। ਉਹ ਮਨ ਹੀ ਮਨ ਆਪਣੇ ਆਪ ਨੂੰ ਕਦੀ ਰਾਜੇ ਕਰਨ ਅਤੇ ਕਦੀ ਬਿਕਰਮਾਜੀਤ ਨਾਲ ਤੁਲਨਾ ਦਿੰਦਾ ਤੇ ਕਿਸੇ ਹੱਦ ਤੱਕ ਉਹ ਆਪਣੇ ਆਪ ਨੂੰ ਉਹਨਾਂ ਤੋਂ ਵੱਧ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਕਿੰਨੀ ਦੇਰ ਉਹ ਅਲਮਾਰੀਆਂ ਖੋਲ੍ਹ-ਖੋਲ੍ਹ ਕੇ ਚਾਂਦੀ ਦੇ ਰੁਪਈਆਂ ਦੀਆਂ ਥੈਲੀਆਂ ਨੂੰ ਦੇਖਦਾ ਰਹਿੰਦਾ ਤੇ ਹਾੜਦਾ, ਮਿਣਦਾ ਤੇ ਗਿਣਦਾ ਆਪਣੀ ਉਮਰ ਦੇ ਸਾਲਾਂ ਦਾ ਹਿਸਾਬ-ਕਿਤਾਬ ਲਗਾਉਂਦਾ ਰਹਿੰਦਾ। ਉਸ ਨੂੰ ਯਾਦ ਆਉਂਦਾ ਆਪਣੀ ਭਰ ਜੁਆਨੀ ਦੇ ਦਿਨ ਜਦ ਉਸ ਨੇ ਰੁਪਈਏ ਗਿਣਨ ਦੀ ਕਦੀ ਪਰਵਾਹ ਨਹੀਂ ਸੀ ਕੀਤੀ। ਉਹ ਚਾਂਦੀ ਦੇ ਰੁਪਈਆਂ ਦੀ ਢੇਰੀ ਸਾਹਮਣੇ ਬੈਠਾ ਰਹਿੰਦਾ। ਰੁਪਈਏ ਗਿਣਨ ਦਾ ਕੰਮ ਕਿਸੇ ਹੋਰ ਦੇ ਜੁੰਮੇ ਹੁੰਦਾ ਸੀ। ਵੱਡੇ ਮਹਿਲਾਂ ਤੇ ਚੁਰਸਤਿਆਂ ਵਾਲੇ ਵੱਡੇ ਘਰ ਦੀ ਬਾਹਰਲੀ ਡਿਉਢੀ ਵਿੱਚ ਸੀ ਉਸ ਦਾ ਦਰਬਾਰ। ਵੱਡੀ ਡਿਉਢੀ ਦੇ ਵੱਡੇ ਬੂਹੇ ਸਨ, ਇੱਕ ਬਾਹਰਲਾ ਅਤੇ ਇੱਕ ਅੰਦਰਲਾ। ਬਾਹਰਲਾ ਬੂਹਾ ਪੁਰਾਣੇ ਕਿਲ੍ਹਿਆਂ ਦੇ ਬੂਹੇ ਵਰਗਾ ਸੀ, ਜਿਸ ਵਿੱਚ ਟੋਪੀਆਂ ਵਾਲੇ ਕਿੱਲ ਲੱਗੇ ਹੋਏ ਸਨ ਤੇ ਜਿਸ ਉੱਪਰ ਲੱਕੜੀ ਦਾ ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਸੀ। ਉਸ ਦਾ ਵੱਡਾ ਅਰਲ ਹਰ ਵਕਤ ਬੰਦ ਰਹਿੰਦਾ ਅਤੇ ਆਉਣ-ਜਾਣ ਦਾ ਕੰਮ ਤਖ਼ਤਿਆਂ ਵਿਚਲੀ ਬਾਰੀ ਤੋਂ ਲਿਆ ਜਾਂਦਾ। ਡਿਉਢੀ ਦਾ ਦੱਖਣ ਵੱਲ ਹਿੱਸਾ ਫੱਟਿਆਂ ਨਾਲ ਅੱਧ ਵਿਚਕਾਰੋਂ ਛੱਤਿਆ ਹੋਇਆ ਸੀ ਅਤੇ ਉਸ ਹਿੱਸੇ ਨੂੰ ਡਿਉਢੀ ਦੇ ਅੰਦਰੋਂ ਦੀ ਲੰਘਣ ਦੀ ਪੌੜੀ ਲੱਗੀ ਹੋਈ ਸੀ ਅਤੇ ਬਾਹਰ ਘਰ ਦੇ ਵਿਹੜੇ ਵਿੱਚੋਂ ਦੀ ਜੋ ਪੱਕੀ ਸੀ, ਉਹ ਉੱਪਰ ਫੱਟਿਆਂ ਦੀ ਛੱਤ ਉੱਪਰ ਦੀ ਖੁੱਲ੍ਹਦੀ ਸੀ। ਇਹ ਪੌੜੀ ਘਰ ਦੇ ਜੀਆਂ ਲਈ ਸੀ। ਹਰ ਘਰ ਦੇ ਕਿਸੇ ਵੀ ਜੀਅ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਉਹ ਰਵਾਂ-ਰਵੀਂ ਸ਼ਾਹ ਦੇ ਦਰਬਾਰ ਵਿੱਚ ਆ ਜਾਵੇ। ਸ਼ਾਹ ਸਾਰਾ ਦਿਨ ਦਾ ਜ਼ਿਆਦਾ ਹਿੱਸਾ ਇੱਥੇ ਹੀ ਬਿਤਾਉਂਦਾ ਸੀ। ਚੜ੍ਹਦੇ ਪਾਸੇ ਵਾਲੀ ਕੰਧ ਨਾਲ ਉਹ ਗੁੰਬਦ ਸਰ੍ਹਾਣਿਆਂ ਨਾਲ ਢੋਅ ਲਗਾ ਕੇ ਬੈਠਾ ਰਹਿੰਦਾ। ਉਸ ਦੇ ਸਾਹਮਣੇ ਹੁੰਦਾ ਚਿੱਟੇ ਚਾਂਦੀ ਦੇ ਰੁਪਈਆਂ ਦਾ ਢੇਰ। ਸੱਜੇ ਹੱਥ ਉਸ ਦੇ ਮੁਨਸ਼ੀ ਲਾਲ ਰੰਗ ਦੀ ਵਹੀ ਅਤੇ ਪਿੱਤਲ ਦੀਆਂ ਦੁਆਤ ਨਾਲ ਤਿਆਰ-ਬਰ-ਤਿਆਰ ਹੁੰਦਾ। ਜਦ ਸ਼ਾਹ ਰੁਪਈਏ ਕਰਜ਼ੇ ਲੈਣ ਵਾਲੇ ਦਾ ਨਾਮ ਲੈ ਕੇ ਪੈਸੇ ਹੇਠਾਂ ਉਸ ਦੇ ਪੈਰਾਂ ਵਿੱਚ ਸੁੱਟਦਾ ਤਾਂ ਮੁਨਸ਼ੀ ਝੱਟ ਹੀ ਉਸ ਦਾ ਨਾਮ, ਪੈਸੇ ਵੰਡ ਕੇ ਵਿਆਜ ਦੀ ਦਰ ਲਿਖ ਦਿੰਦਾ। ਕਹਿੰਦੇ ਹਨ ਕਿ ਸ਼ਾਹ ਦੇ ਘਰ ਆਪਣਾ ਹੀ ਕੈਦਖ਼ਾਨਾ ਸੀ, ਜਿਸ ਦੀ ਵਰਤੋਂ ਉਹ ਬਹੁਤ ਹੀ ਘੱਟ ਕਰਦਾ ਸੀ। ਇਹ ਬੰਦੀਖ਼ਾਨਾ ਉਸ ਨੇ ਵੱਡ-ਵਡੇਰਿਆਂ ਬਣਾਇਆ ਸੀ, ਜਿੱਥੇ ਉਹ ਮਰੀਆਂ ਹੋਈਆਂ ਜਾਂ ਦੌੜ ਜਾਣ ਵਾਲੀਆਂ ਸ਼ਾਮੀਆਂ ਨੂੰ ਫੜ ਕੇ ਕੈਦ ਕਰਦੇ ਸਨ। ਜਦ ਉਹਨਾਂ ਦੇ ਵਾਰਸ ਪੈਸੇ ਮੋੜ ਜਾਂਦੇ ਤਾਂ ਉਹਨਾਂ ਨੂੰ ਛੱਡਿਆ ਜਾਂਦਾ, ਪਰ ਹੁਣ ਉਸ ਕੈਦਖ਼ਾਨੇ ਦੀ ਵਰਤੋਂ ਦੀ ਕਦੀ ਨੌਬਤ ਹੀ ਨਹੀਂ ਸੀ ਆਈ। ਸਿਰਫ਼ ਉਸ ਦਾ ਡਰ ਹੀ ਸ਼ਾਮੀਆਂ ਨੂੰ ਮਰਨ ਲਈ ਹੀ ਨਹੀਂ ਸੀ ਦਿੰਦਾ। ਸ਼ਾਹ ਦਾ ਸ਼ਾਮੀਆਂ ਵੱਲ ਇੱਕ ਗੇੜਾ ਡਿਉਢੀ ਵਿੱਚ ਕਿਧਰੇ ਕਹੇ ਦੀਆਂ ਥਾਲੀਆਂ, ਛੰਨਿਆਂ, ਪਿੱਤਲ ਦੀਆਂ ਬਾਲਟੀਆਂ, ਡੋਣੀਆਂ, ਪਤੀਲੇ ਅਤੇ ਪਰਾਤਾਂ ਦੇ ਢੇਰ ਲਵਾ ਦਿੰਦਾ ਸੀ। ਕਈ ਵਾਰ ਹਵੇਲੀ ਵਿੱਚ ਬੱਕਰੀਆਂ, ਝੋਟੀਆਂ ਤੇ ਤਿੰਨ ਡੰਗੀਆਂ ਪੈਰਾਂ ਦੀ ਵੀ ਵਾਹਵਾ ਰੌਣਕ ਹੋ ਜਾਂਦੀ ਸੀ ਅਤੇ ਸ਼ਾਹ ਇਹਨਾਂ ਨੂੰ ਹੀ ਜਾਂਦੇ ਚੋਰ ਦੀ ਲੰਗੋਟੀ ਸਮਝ ਸਬਰ ਕਰ ਲੈਂਦਾ ਸੀ। ਪਰ ਇਹ ਉਹਨਾਂ ਦੀ ਅਕਲਮੰਦੀ ਸੀ ਕਿ ਉਹ ਇਹਨਾਂ ਤੋਂ ਵੀ ਆਪਣੇ ਪੂਰੇ ਪੈਸੇ ਵੱਟ ਲੈਂਦਾ ਸੀ। ਇਹੋ ਅਲਮਾਰੀਆਂ ਜੋ ਕਦੀ ਢੋਲਣੇ, ਤਵੀਤਾਂ, ਮੁਰਕੀਆਂ, ਕੈਂਠਿਆਂ, ਵਾਲੀਆਂ, ਬੁਗਤੀਆਂ, ਵੰਗਾਂ, ਕਾਂਟਿਆਂ ਨਾਲ ਭਰੀਆਂ ਰਹਿੰਦੀਆਂ ਸਨ, ਪਰ ਹੁਣ ਉਹ ਸਿਰਫ਼ ਅਲਮਾਰੀਆਂ ਖੋਲ੍ਹ ਕੇ ਚਾਂਦੀ ਦੇ ਰੁਪਈਆਂ ਦੀਆਂ ਥੈਲੀਆਂ ਨੂੰ ਦੇਖਦਾ ਰਹਿੰਦਾ ਤੇ ਆਪਣੀ ਉਮਰ ਦੇ ਸਾਲਾਂ ਦਾ ਹਿਸਾਬ-ਕਿਤਾਬ ਲਗਾਉਂਦਾ ਰਹਿੰਦਾ। ਬੱਚਿਆਂ ਤੋਂ ਉਸ ਦਾ ਦਿਲ ਆਵਾਜ਼ਾਰ ਹੋ ਗਿਆ ਸੀ। ਪਿੰਡ ਦੇ ਲੋਕਾਂ ਵਿੱਚ ਵੀ ਉਹ ਪਹਿਲਾਂ ਵਾਲਾ ਮੋਹ-ਮੁਹੱਬਤ ਨਹੀਂ ਸੀ ਰਹਿ ਗਿਆ। ਸ਼ਾਹ ਦਾ ਮਨ ਉਦਾਸ-ਉਦਾਸ ਰਹਿਣ ਲੱਗਾ। ਫਿਰ ਇੱਕ ਦਿਨ ਪਤਾ ਨਹੀਂ ਉਸ ਨੂੰ ਕੀ ਖ਼ਿਆਲ ਆਇਆ, ਉਹ ਬੈਠਾ-ਬੈਠਾ ਬਹੀਆਂ ਰੋਟੀਆਂ ਕਾਵਾਂ, ਕੁੱਤਿਆਂ ਅਤੇ ਕਬੂਤਰਾਂ ਨੂੰ ਭੋਰ-ਭੋਰ ਕੇ ਪਾਉਣ ਲੱਗਾ। ਉਸ ਦੀ ਸੇਵਾ ਦਾ ਘੇਰਾ ਵਿਸ਼ਾਲ ਹੋਇਆ ਤੇ ਉਹ ਹਰ ਸੁਬਹ ਆਪਣੇ ਪਰਨੇ ਵਿੱਚ ਬਹੀਆਂ ਰੋਟੀਆਂ ਪਾ ਕੇ ਸੜਕ ਦੇ ਕੰਢੇ ਤੁਰ ਕੰਢੇ-ਕੰਢੇ ਤੁਰ ਪੈਂਦਾ ਅਤੇ ਕੋਹਾਂ ਤੱਕ ਜਾਨਵਰਾਂ ਨੂੰ ਰੋਟੀਆਂ ਪਾਉਂਦਾ ਰਹਿੰਦਾ। ਜਦ ਭੁੱਖੇ ਜਾਨਵਰ ਉਸ ਦੀ ਉਡੀਕ ਕਰਦੇ ਤਾਂ ਉਸ ਨੂੰ ਬੜੀ ਸੰਤੁਸ਼ਟੀ ਮਿਲਦੀ। ਇੱਕ ਦਿਨ ਪਤਾ ਨਹੀਂ ਉਸ ਨੇ ਕੀ ਸੋਚਿਆ, ਸ਼ਾਇਦ ਉਹ ਗ਼ਰੀਬਾਂ ਦੀ ਹੋਰ ਵੀ ਸਹਾਇਤਾ ਕਰਨਾ ਚਾਹੁੰਦਾ ਸੀ, ਉਸ ਨੇ ਬਾਹਰ ਜੜੇ ਜੰਗਲੇ ਜਾਣ ਤੋਂ ਪਹਿਲਾਂ ਆਪਣੀ ਵੱਖੀ ਵਾਲੀ ਜੇਬ ਵਿੱਚ ਰੁਪਈਏ ਵਾਲੇ ਚਾਂਦੀ ਦੇ ਪੰਜ ਸਿੱਕੇ ਪਾਏ ਅਤੇ ਬਾਹਰ ਨੂੰ ਤੁਰ ਪਿਆ। ਬਾਹਰ ਜਾ ਕੇ ਉਸ ਨੇ ਉਹਨਾਂ ਸਿੱਕਿਆਂ ਨੂੰ ਧਰਤੀ ਉੱਪਰ ਵਿਛਾਇਆ ਅਤੇ ਉੱਪਰ ਟੱਟੀ ਕਰ ਦਿੱਤੀ। ਉਸ ਦਾ ਇਹ ਧਰਮ-ਕਾਰਜ ਕੁਝ ਦਿਨ ਹੀ ਚੱਲਿਆ, ਪਰ ਖ਼ਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਉਸ ਤੋਂ ਬਾਅਦ ਗ਼ਰੀਬ ਅਤੇ ਲੋੜਵੰਦ ਲੋਕ ਇਸ ਗੱਲ ਦਾ ਧਿਆਨ ਰੱਖਣ ਲੱਗੇ ਕਿ ਕੁੱਲੇ ਸ਼ਾਹ ਬਾਣੀਆ ਪਿੰਡ ਦੀ ਕਿਹੜੀ ਨੁੱਕੜ ਵਿੱਚ ਜੰਗਲ-ਪਾਣੀ ਜਾਂਦਾ ਹੈ। ਸ਼ਾਹ ਨੂੰ ਇਸ ਵਿੱਚੋਂ ਕੀ ਸੰਤੁਸ਼ਟੀ ਮਿਲਦੀ ਹੈ ਕਿ ਪਿੰਡ ਦੇ ਲੋਕ ਤੀਲਿਆਂ ਨਾਲ ਉਸ ਦੀ ਟੱਟੀ ਫਰੋਲਦੇ। ਫਰੋਲਦੇ, ਪਰੰਤੂ ਉਸ ਦੇ ਜੁਆਨ-ਜਹਾਨ ਮੁੰਡੇ ਸਮਝਣ ਲੱਗੇ ਕਿ ਬੁੱਢੇ ਦਾ ਦਿਮਾਗ਼ ਖ਼ਰਾਬ ਹੋ ਗਿਆ। ਪਿੰਡ ਵਿੱਚ ਵੀ ਸ਼ਾਹ ਬਾਰੇ ਵੱਖੋ-ਵੱਖਰੀ ਕਿਸਮ ਦਾ ਚਰਚਾ ਸੀ ਤਾਂ ਸ਼ਾਹ ਦਾ ਸਿਲਸਿਲਾ ਉਨੀ ਦੇਰ ਤੱਕ ਚੱਲਦਾ ਰਿਹਾ, ਜਿੰਨੀ ਦੇਰ ਤੱਕ ਉਸ ਦੇ ਹੱਡ-ਪੈਰ ਚੱਲਦੇ ਸਨ, ਪਰ ਹੁਣ ਤਾਂ ਉਹ ਪਰਾਏ ਵੱਸ ਹੋ ਗਿਆ ਸੀ। ਜ਼ਿੰਦਗੀ ਦਾ ਉਸ ਲਈ ਕੋਈ ਵੀ ਅਰਥ ਨਹੀਂ ਸੀ ਰਹਿ ਗਿਆ। ਫਿਰ ਵੀ ਉਹ ਚੁਬਾਰਿਆਂ ਦੇ ਸਾਹਮਣੇ ਸੱਥ ਵਿੱਚ ਹਰ ਸਾਲ ਮੁਜਰੇ ਦਾ ਪਿੜ ਬੱਝ ਜਾਂਦਾ ਸੀ। ਨੂਰਾਂ ਦਾ ਆਉਣਾ ਸੁਣ ਕੇ ਪਿੰਡ ਦੇ ਲੋਕ ਸਵੇਰੇ ਤੋਂ ਹੀ ਸ਼ਹਿਰ ਵੱਲ ਮੂੰਹ ਚੁੱਕ-ਚੁੱਕ ਕੇ ਦੇਖਣਾ ਸ਼ੁਰੂ ਕਰ ਦਿੰਦੇ ਸਨ। ਮੁੰਡੇ-ਖੁੰਡੇ, ਗੱਭਰੂ ਛੋਹਲੇ।
ਕੱਦ ਤੀ ਪੱਠਾ ਦੱਬਾ ਬਣਾਉਣ ਵਿੱਚ ਰੁੱਝ ਜਾਂਦੇ ਅਤੇ ਜੋ ਤਰਕਾਲਾਂ ਨੂੰ ਵੇਲੇ ਸਿਰ ਵਿਹਲੇ ਹੋ ਕੇ ਅਖਾੜੇ ਦੀਆਂ ਮੂਹਰਲੀਆਂ ਕਤਾਰਾਂ ਵਿੱਚ ਬੈਠ ਸਕਣ। ਬਾਗੀ ਮੁੰਡੇ ਸੂਰਜ ਖੜ੍ਹੇ ਹੀ ਆਪਣੇ ਚੋਣੇ ਘਰਾਂ ਨੂੰ ਮੋੜ ਲਿਆਉਂਦੇ ਅਤੇ ਪਿੰਡ ਦੇ ਅਮਲੀ ਦੁਪਹਿਰੇ ਹੀ ਅਫ਼ੀਮ ਦਾ ਮਾਵਾ ਡੰਗ ਕੇ ਪਹਿਲਾਂ ਅਖਾੜੇ ਵਿੱਚ ਪਾਣੀ ਤਰੌਂਕਦੇ ਤੇ ਫਿਰ ਮਣ ਛਿੱਟੀਆਂ ਦਾ ਲੰਮਾ ਮਾਂਜਾ ਫੜ ਕੇ ਸਫ਼ਾਈ ਕਰਨ ਢਹਿ ਜਾਂਦੇ ਤਾਂ ਨੇੜਿਓਂ ਲੰਘਦੇ ਚਿੱਟ-ਕੱਪੜੀਏ ਬੁੱਢੇ ਠੇਰੇ ਮੋਢੇ ਨਾਲ ਪਰਨਾ ਘੱਟੇ ਤੋਂ ਬਚਾਉਣ ਲਈ ਕਦੀ ਮੂੰਹ ਅੱਗੇ ਰੱਖ ਲੈਂਦੇ ਤੇ ਕਦੀ ਜੁੱਤੀ ਤੋਂ ਘੱਟਾ ਝਾੜਦੇ, ਮੁਸਕਾਣੀਆਂ ਵਿੱਚ ਹੱਸਦੇ ਅਤੇ ਅਮਲੀਆਂ ਨੂੰ ਟਿੱਚਰਾਂ-ਮਖੌਲਾਂ ਕਰਦੇ। ਬਾਬਾ ਜੈ ਸਿੰਘ ਆਪਣੇ ਮਧਰੇ ਕੱਦ ਵਾਲੇ ਘੋੜੇ ਉੱਤੇ ਚੜ੍ਹ ਕੇ ਪਿੰਡ ਵਿੱਚ ਉਗਰਾਹੀ ਨੂੰ ਨਿਕਲ ਤੁਰਦਾ ਤੇ ਆਮ ਵਾਂਗ ਉਸ ਦੀਆਂ ਲੰਮੀਆਂ ਲੱਤਾਂ ਬਹੁਤ ਸਾਰੀਆਂ ਘੋੜੇ ਤੋਂ ਹੇਠਾਂ ਲਮਕਦੀਆਂ ਤੇ ਧਰਤੀ ਨੂੰ ਛੂਹਣ-ਛੂਹਣ ਕਰਦੀਆਂ। ਪਿੰਡ ਦੀ ਮੰਡੀਰ ਵਾਧੇ ਲਈ ਇਹ ਹਾਸੇ-ਠੱਠੇ ਦਾ ਮੌਜ਼ੂ ਹੁੰਦਾ, ਕਿਉਂ ਜੋ ਅਜਿਹੀ ਹਾਲਤ ਵਿੱਚ ਵੀ ਜੈ ਸਿੰਘ ਮੁੰਡਿਆਂ ਨੂੰ ਮਖੌਲਾਂ ਕਰਦਾ ਰਹਿੰਦਾ, "ਮੁੰਡਿਓ, ਆਖੋ ਓਏ ਬਾਬਾ ਜੈ ਸਿੰਘ ਦਾ ਵਿਆਹ ਹੋ ਜਾਏ।" ਮੁੰਡੇ ਇੱਕੋ ਆਵਾਜ਼ ਵਿੱਚ ਇਹੋ ਰਾਗ ਅਲਾਪਦੇ ਘੋੜੇ ਦੇ ਮਗਰ-ਮਗਰ ਤੁਰਦੇ ਅਤੇ ਬਾਬਾ ਜੈ ਸਿੰਘ ਘਰ-ਘਰ ਜਾ ਕੇ ਪੈਸੇ ਇਕੱਠੇ ਕਰਦਾ। ਉਸ ਲਈ ਇਹ ਮੁਜ਼ਰਾ ਕਿਸੇ ਮੇਲੇ ਤੋਂ ਘੱਟ ਨਹੀਂ ਸੀ ਹੁੰਦਾ। ਬਚਪਨ ਤੋਂ ਹੀ ਉਹ ਇਹਨਾਂ ਕੰਜਰੀਆਂ ਦੇ ਨਾਚ-ਗਾਣੇ ਸੁਣਦਾ ਜਾ ਰਿਹਾ ਸੀ। ਪਹਿਲਾਂ-ਪਹਿਲਾਂ ਉਸ ਨੂੰ ਉਗਰਾਹੀ ਕਰਨ ਦੀ ਲੋੜ ਨਹੀਂ ਸੀ ਪੈਂਦੀ। ਮੁਜ਼ਰੇ ਦਾ ਸਾਰਾ ਖ਼ਰਚਾ ਹੀ ਘੁੱਲਾ ਸ਼ਾਹ ਬਾਣੀਆ ਝੱਲ ਲੈਂਦਾ ਸੀ ਅਤੇ ਲੋੜ ਪੈਣ 'ਤੇ ਪਿੰਡ ਦੇ ਚੌਧਰੀ ਵੀ ਸਹਾਇਤਾ ਕਰ ਦਿੰਦੇ ਸਨ। ਹੁਣ ਉਸ ਨੇ ਵੀ ਘੁੱਲੇ ਸ਼ਾਹ ਵਾਂਗ ਨੂਰਾਂ ਦੀ ਮਾਂ ਦੀ ਮਾਂ ਦੇ ਗਾਣੇ ਤੱਕ ਸੁਣੇ ਹੋਏ ਸਨ। ਜੈ ਸਿੰਘ ਨੂੰ ਤਾਂ ਇਕੱਲੇ-ਇਕੱਲੇ ਮੁਜਰੇ ਦਾ ਇਤਿਹਾਸ ਯਾਦ ਸੀ। ਸਿਆਲ ਦੀਆਂ ਰਾਤਾਂ ਵਿੱਚ ਧੂੰਏਂ 'ਤੇ ਬੈਠਾ ਅੱਧੀ ਰਾਤ ਤੱਕ ਪਿੰਡ ਦੇ ਛੋਕਰਿਆਂ ਨੂੰ ਉਹ ਇਤਿਹਾਸ ਸੁਣਾਉਂਦਾ ਰਹਿੰਦਾ ਅਤੇ ਕਿਵੇਂ ਉਸ ਨੇ ਹੋਸ਼ ਸੰਭਾਲਣ ਪਹਿਲਾਂ ਵੀ ਪਿੰਡ ਦਾ ਹਰ ਸਾਲ ਮੁਜ਼ਰਾ ਹੁੰਦਾ ਆ ਰਿਹਾ ਹੈ, ਪਰ ਕਦੀ ਵੀ ਕੋਈ ਮਾੜੀ ਘਟਨਾ ਨਹੀਂ ਸੀ ਵਾਪਰੀ। ਮੈਂ ਅੱਖੀਂ ਵੇਖਿਆ, ਪਹਿਲੇ ਸਮਿਆਂ ਵਿੱਚ ਜਦ ਮੁਜ਼ਰਾ ਹੁੰਦਾ ਸੀ, ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਣਾ। ਲੋਕ ਨੇੜੇ-ਤੇੜੇ ਦੇ ਪਿੰਡਾਂ 'ਚੋਂ ਵੀ ਸੁਣਨ ਆਉਂਦੇ ਸਨ। ਨੱਚਣ ਵਾਲੀਆਂ ਨੇ ਅਖਾੜੇ ਦੇ ਵਿਚਕਾਰ ਆਪਣੇ ਸਿੰਜਿਆਂ ਨਾਲ ਅੱਧੀ-ਅੱਧੀ ਰਾਤ ਤੱਕ ਤੇ ਕਈ ਵਾਰ ਪਹਿਰ ਦੇ ਤੜਕੇ ਤੱਕ ਨੱਚਦਿਆਂ ਗਾਉਂਦਿਆਂ ਰਹਿਣਾ। ਮੈਨੂੰ ਪਤਾ ਹੈ ਕਿ ਨੂਰਾਂ ਦੀ ਮਾਂ ਕਦੀ ਵੀ ਕਿਸੇ ਤੋਂ ਪੈਸੇ ਫੜਨ ਲਈ ਨਹੀਂ ਸੀ ਜਾਂਦੀ ਹੁੰਦੀ। ਬੜੇ-ਬੜੇ ਜ਼ੋਰ ਲਗਾ ਹਟਦੇ, ਪਰ ਉਹਦੇ ਨਾਲ ਉਹਦੀ ਸਲਮਾ ਹੁੰਦੀ ਸੀ। ਸਲਮਾ ਜਿਹੜੀ ਰੁਪਈਏ ਫੜਨ ਜਾਂਦੀ ਸੀ। ਸਲਮਾ ਰੁਪਈਆ ਫੜ ਕੇ ਬੰਦਿਆਂ ਨੂੰ ਹੱਥ ਮਿਲਾਉਂਦੀ, ਫਿਰ ਉਸ ਵਿੱਚ ਕਈਆਂ ਨੇ ਜੱਫੀਆਂ ਪਾਉਣ ਦੀ ਜਿੱਦ ਵੀ ਕਰਨੀ, ਪਰ ਸਲਮਾ ਨੇ ਪੇਲਦੀ-ਪੇਲਦੀ ਅਖਾੜੇ ਦੇ ਅਗਲੇ ਬੰਨੇ ਗਈ ਹੋਣਾ।
ਉਦੋਂ ਲੋਕਾਂ ਵਿੱਚ ਸਬਰ-ਸੰਤੋਖ ਸੀ ਭਾਊ, ਜੱਤ-ਸੱਤ ਸੀ। ਕੀ ਮਜਾਲ ਜੇ ਕਦੀ ਅਖਾੜਾ ਭੱਜ ਜਾਵੇ। ਅੱਜ ਦੀ ਮੰਢੀਰ ਤਾਂ ਊਈਂ ਭੂਤਰੀ ਰਹਿੰਦੀ ਐ। ਜ਼ਰਾ ਦਾਰੂ ਨਹੁੰ 'ਤੇ ਡੁੱਲ੍ਹ ਜਾਏ ਤਾਂ ਨਸ਼ੱਈ ਹੋਏ ਫਿਰਨਗੇ। ਉਦੋਂ ਸ਼ਰਾਬ ਬੜੀ ਹੁੰਦੀ ਸੀ, ਪਰ ਪੀਂਦਾ ਕੋਈ ਵਿਰਲਾ ਹੀ ਸੀ। ਜਦ ਵੀ ਸਾਡੇ ਪਿੰਡ ਕੰਜਰੀਆਂ ਆਉਂਦੀਆਂ ਸਨ ਤਾਂ ਸਭ ਤੋਂ ਪਹਿਲਾਂ ਗੰਡੂ ਮਰਾਸੀ ਨੂੰ ਨਮਸਕਾਰ ਕਰਕੇ ਗਾਣਾ ਵਜਾਉਣਾ ਸ਼ੁਰੂ ਕਰਦੀਆਂ ਸਨ। ਇਹਦੇ ਪਿੱਛੇ ਵੀ ਇੱਕ ਗੱਲ ਸੀ ਭਾਊ। ਪਹਿਲਾਂ-ਪਹਿਲ ਜਦੋਂ ਵੱਡੀ ਕੰਜਰੀ ਆਉਂਦੀ ਸੀ ਤਾਂ ਤਦ ਗੰਡੂ ਉਦੋਂ ਭਰ ਜੁਆਨ ਹੁੰਦਾ ਸੀ, ਸੋਹਣਾ ਸੀ। ਇੱਕ ਵਾਰ ਨੂਰਾਂ ਦੀ ਮਾਂ ਬਿਹਾਗੜਾ ਗਾਉਂਦੀ ਸੀ ਤਾਂ ਗੰਡੂ ਚੁੱਪ-ਚਾਪ ਸੁਣਦਾ ਰਿਹਾ। ਜਦ ਗਾਣਾ ਖ਼ਤਮ ਹੋਇਆ ਤਾਂ ਉੱਠ ਕੇ ਕਹਿਣ ਲੱਗਾ, "ਪੀਰਾਂ ਦੀਆਂ ਰੱਖਾਂ, ਜ਼ਰਾ ਮਾਲਕੋਸੀ ਦਾ ਜੋੜ ਤਾਂ ਸੁਣਾ ਦੇ।" ਉਹਨੂੰ ਨਹੀਂ ਸੀ ਆਉਂਦਾ। ਉਹ ਸੋਚੀਂ ਪੈ ਗਈ ਤਾਂ ਗੰਡੂ ਕਹਿਣ ਲੱਗਾ, "ਪੀਰਾਂ ਦੀਆਂ ਰੱਖਾਂ, ਜੇ ਹੁਕਮ ਹੋਵੇ ਤਾਂ ਮੈਂ ਸੁਣਾ ਦਿਆਂ।" ਫੇਰ ਉਹਨੇ ਮਾਲਕੌਂਸ ਦਾ ਜੋੜ ਸੁਣਾਇਆ। ਫਿਰ ਕੀ ਸੀ, ਉਹ ਢਹਿ ਕੇ ਪੈਰੀਂ ਪੈ ਗਈ। ਬੱਸ ਉਦੋਂ ਤੋਂ ਬਾਅਦ ਜਿਹੜੀ ਵੀ ਕੰਜਰੀ ਆਉਂਦੀ ਹੈ, ਪਹਿਲਾਂ ਗੰਡੂ ਦੇ ਪੈਰੀਂ ਹੱਥ ਲਾ ਕੇ ਆਪਣਾ ਗਾਣਾ ਸ਼ੁਰੂ ਕਰਦੀ ਹੈ। ਗੰਡੂ ਨੂੰ ਸੰਗੀਤ ਨਾਲ ਅੱਤ ਦਾ ਮੋਹ ਅਤੇ ਉਸਦੇ ਗਲੇ ਦੀਆਂ ਅੱਖਰਾਂ ਦਾ ਸੋਜ਼ ਹੈ। ਉਹ ਬੇਪਰਵਾਹ ਤੇ ਦਰਵੇਸ਼ ਕਿਸਮ ਦਾ ਆਦਮੀ ਹੈ। ਜੀਵਨ ਵਿੱਚ ਉਸਨੂੰ ਰਾਗ ਤੋਂ ਸਿਵਾ ਕਿਸੇ ਹੋਰ ਚੀਜ਼ ਨਾਲ ਲਗਾਉ ਨਹੀਂ ਰਿਹਾ। ਆਪਣੇ ਇੱਕੋ ਕਮਰੇ ਵਾਲੇ ਘਰ ਵਿੱਚ ਉਹ ਆਮ ਤੌਰ 'ਤੇ ਇਕੱਲਾ ਰਹਿੰਦਾ ਅਤੇ ਆਪਣੇ ਹੱਥੀਂ ਸਭ ਕੁਝ ਤਿਆਰ ਕਰਦਾ। ਕਮਰੇ ਦੀ ਇੱਕ ਨੁੱਕਰੇ ਉਸਦੀ ਸਾਰੰਗੀ ਟੰਗੀ ਰਹਿੰਦੀ। ਉਸਦੀ ਇਹ ਸਾਰੰਗੀ ਸਾਲਾਂ ਬੱਧੀ ਇੱਥੇ ਹੀ ਟੰਗੀ ਰਹਿੰਦੀ ਅਤੇ ਲੋਕਾਂ ਦੇ ਕੰਨ ਗੰਡੂ ਦੀ ਆਵਾਜ਼ ਸੁਣਨ ਲਈ ਤਰਸਦੇ ਰਹਿੰਦੇ। ਆਪਣੀ ਤੰਗੀ-ਤੁਰਸ਼ੀ ਦੇ ਦਿਨਾਂ ਵਿੱਚ ਵੀ ਉਹ ਸਾਰੰਗੀ ਨੂੰ ਨਾ ਛੇੜਦਾ। ਫਿਰ ਘਰ ਦੀ ਹਰ ਨੁੱਕਰ ਵਿੱਚ ਖਾਣ-ਪੀਣ ਦੀਆਂ ਚੀਜ਼ਾਂ ਮੁੱਕ ਜਾਂਦੀਆਂ। ਗੰਡੂ ਵਿਹਲਾ ਹੋ ਕੇ ਬੈਠ ਜਾਂਦਾ। ਫਿਰ ਉਹ ਕਮਰੇ ਦੀਆਂ ਕਮਰੇ ਵਿੱਚ ਪਈ ਮੰਜੀ ਉੱਪਰ ਲੇਟ ਜਾਂਦਾ ਅਤੇ ਕਈ ਦਿਨ ਲੇਟਿਆ-ਲੇਟਿਆ ਜਿਵੇਂ ਭੁੱਖ ਨਾਲ ਯੁੱਧ ਕਰ ਰਿਹਾ ਹੋਵੇ। ਉਹ ਭੁੱਖਣ-ਭਾਣਾ ਨਿੱਤ ਨਿਤਾਣਾ ਜਿਹਾ ਹੋ ਜਾਂਦਾ, ਪਰ ਆਪਣਾ ਹਠ ਨਾ ਹਾਰਦਾ। ਕਿੱਲੀ ਉੱਪਰ ਟੰਗੀ ਸਾਰੰਗੀ ਜਿਵੇਂ ਉਸਨੂੰ ਵੰਗਾਰਨ ਲੱਗ ਪੈਂਦੀ। ਕਈ ਦਿਨਾਂ ਦੀ ਭੁੱਖ ਤੋਂ ਬਾਅਦ ਉਹ ਹਾਰਿਆ-ਹੰਭਿਆ ਮੰਜੇ ਤੋਂ ਉੱਠਦਾ, ਸਾਰੰਗੀ ਨੂੰ ਕਿੱਲੀ ਤੋਂ ਲਾਹੁੰਦਾ ਤੇ ਉਸਨੂੰ ਗੋਦ ਵਿੱਚ ਰੱਖ ਕੇ ਪਿਆਰ ਕਰਦਾ ਤੇ ਕਿੰਨੀ ਦੇਰ ਹੰਝੂ ਵਗਾਉਂਦਾ ਰਹਿੰਦਾ। ਸਾਰੰਗੀ ਉਸਦਾ ਸਭ ਕੁਝ ਸੀ। ਉਹ ਉਸ ਨਾਲ ਗੱਲਾਂ ਕਰਦਾ ਤਾਂ ਸਾਰੰਗੀ ਦੀਆਂ ਬਾਤਾਂ ਦਾ ਹੁੰਗਾਰਾ ਭਰਦੀ ਸੀ। ਜ਼ਿੰਦਗੀ ਦੇ ਸਾਰੇ ਰਿਸ਼ਤਿਆਂ ਦਾ ਸਕੂਨ ਉਸਨੂੰ ਸਾਰੰਗੀ ਵਿੱਚੋਂ ਹੀ ਮਿਲਦਾ। ਫਿਰ ਅਗਲੀ ਸੁਬਹ ਗੰਡੂ ਸਫ਼ਰ ਲਈ ਤਿਆਰ ਹੁੰਦਾ। ਜਿਸ ਪਿੰਡ ਵਿੱਚ ਵੀ ਸਾਰੰਗੀ ਦੀ ਧੁਨ ਛਿੜਦੀ ਤਾਂ ਪੈਸਿਆਂ ਦਾ ਜਿਵੇਂ ਮੀਂਹ ਵਰ੍ਹਨ ਲੱਗ ਪੈਂਦਾ। ਟਿਕੀ ਰਾਤ ਵਿੱਚ ਗੰਡੂ ਦੇ ਦੋ-ਦੋ ਬੋਲ ਤਿੰਨ-ਤਿੰਨ ਕੋਹਾਂ ਤੱਕ ਸੁਣਦੇ ਅਤੇ ਨੇੜੇ-ਨੇੜਲੇ ਪਿੰਡਾਂ ਦੇ ਲੋਕ ਕੀਲੇ ਹੋਏ ਖਿੱਚੀ 'ਤੇ ਤੁਰੇ ਆਉਂਦੇ। ਗੰਡੂ ਸਿਰਫ਼ ਇੱਕ ਰਾਤ ਹੀ ਵਜਦ 'ਚ ਗਾਉਂਦਾ ਸੀ ਅਤੇ ਕਈ ਸਾਲ ਖ਼ਾਮੋਸ਼ ਹੋ ਜਾਂਦਾ। ਜਦ ਫੇਰ ਭੁੱਖਾ ਮਰਨ ਲੱਗਦਾ ਤਾਂ ਸਾਰੰਗੀ ਕਿੱਲੀ ਤੋਂ ਲਹਿੰਦੀ। ਪਰ ਉਸਦੇ ਕਿਧਰੇ ਧੁਰ ਅੰਦਰ ਸੰਗੀਤ ਲਈ ਅਤੇ ਕਲਾ ਲਈ ਪਿਆਰ ਹੈ, ਜਿਸਨੂੰ ਉਹ ਵੇਚਣਾ ਨਹੀਂ ਸੀ ਚਾਹੁੰਦਾ। ਉਹ ਇਹ ਨਹੀਂ ਸੀ ਚਾਹੁੰਦਾ ਕਿ ਸੰਗੀਤ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਬੇ।
ਬੇਹੁਰਮਤੀ ਕਰਦਾ ਫਿਰੇ। ਤਾਂ ਹੀ ਤਾਂ ਉਹ ਭੁੱਖਣ-ਭਾਣਾ ਪਿਆ ਰਹਿੰਦਾ ਸੀ। ਲੋਕ ਕਹਿੰਦੇ ਸੀ ਕਿ ਗੰਡੂ ਅਕਲ ਤੋਂ ਕੰਮ ਲਵੇ ਤਾਂ ਭਾਵੇਂ ਸੋਨੇ ਦੇ ਮਹਿਲ ਬਣਾ ਲਵੇ, ਪਰ ਗੰਡੂ ਸੀ ਕਿ ਸੰਗੀਤ ਅਤੇ ਸਾਰੰਗੀ ਨੂੰ ਆਪਣੀਆਂ ਧੀਆਂ ਵਾਂਗ ਸਮਝਦਾ ਸੀ। ਉਸ ਦਾ ਸੋਚਣ ਦਾ ਢੰਗ ਹੀ ਲੋਕਾਂ ਤੋਂ ਵੱਖਰਾ ਸੀ। ਉਸ ਦੇ ਸੀਨੇ ਵਿੱਚ ਕੋਈ ਆਦਿ ਪੁਰਖੀ ਸੂਫ਼ੀ ਰੂਹ ਦਾ ਵਾਸਾ ਜਾਪਦਾ ਸੀ, ਜੋ ਉਸ ਨੂੰ ਦੁਨੀਆਂਦਾਰੀ ਦੇ ਝਮੇਲਿਆਂ ਵੱਲ ਨਹੀਂ ਸੀ ਆਉਣ ਦਿੰਦੀ। ਹੁਣ ਤਾਂ ਉਹ ਰੁਲ ਗਿਆ ਹੈ, ਪਰ ਜਵਾਨੀ ਵਰ੍ਹੇ ਤਾਂ ਉਹਨੇ ਬਹੁਤ ਹੀ ਕੰਮ ਅਲੋਕਾਰ ਕੀਤੇ ਹੁੰਦੇ ਸਨ। ਬਚਪਨ ਦੀ ਗੱਲ ਹੋਰ ਸੀ। ਬਚਪਨ ਵਿੱਚ ਤਾਂ ਜੱਟਾਂ ਦੇ ਮੁੰਡੇ ਕਦੀ ਉਸ ਦੀਆਂ ਬੱਕਰੀਆਂ ਨੂੰ ਆਪਣੀਆਂ ਫ਼ਸਲਾਂ ਵਿੱਚ ਰਜਾ ਲੈਣ ਦਾ ਲਾਰਾ ਲਗਾ ਕੇ ਅਤੇ ਕਦੀ ਡਰਾ-ਧਮਕਾ ਕੇ ਰੇਤ ਦੇ ਟਿੱਬਿਆਂ ਉੱਪਰ ਬੈਠੇ ਸਾਰੀ ਦਿਹਾੜੀ ਉਸ ਤੋਂ ਗਾਉਣ ਸੁਣਦੇ ਰਹਿੰਦੇ ਸਨ। ਬਾਲੋ, ਮਾਹੀਆ, ਜੁਗਨੀ, ਜੋ ਕਦੇ ਮੁੱਕਣ ਦਾ ਨਾਂ ਨਹੀਂ ਸੀ ਲੈਂਦੇ। ਸਭ ਤੋਂ ਅਖ਼ੀਰ ਵਿੱਚ ਪੀੜ, ਜਿਸ ਨੂੰ ਸੁਣਨ ਲਈ ਬੁੱਢੇ ਠੇਰੇ ਵੀ ਫ਼ਰਮਾਇਸ਼ ਪਾਉਣ ਲੱਗ ਪੈਂਦੇ ਸਨ। ਮੇਰੇ ਪੀੜ ਕਰੇਂਦੀ ਪੈਰ, ਚੁੱਕ ਲਓ ਮੰਜੀ ਤੇ ਲੈ ਚੱਲੋ ਸ਼ਹਿਰ, ਮੇਰਾ ਡਾਕ ਡਾਕਦਾਰ ਨਾਲ ਵੈਰ, ਮੇਰੇ ਪੀੜ ਕਰੇਂਦੀ ਚੀਸੀ, ਕੁਰਤੀ ਲਾਹ ਸਰ੍ਹਾਣੇ ਕੀਤੀ। ਉਸ ਤੋਂ ਬਾਅਦ ਸਾਰੇ ਅੰਗਾਂ ਦੀ ਪੀੜ। ਮੁੰਡੇ-ਖੁੰਡੇ ਹੱਸ-ਹੱਸ ਦੂਹਰੇ ਹੋ ਜਾਂਦੇ। ਪਤਾ ਨਹੀਂ ਲੱਗਦਾ ਕਿ ਕਦੋਂ ਤਰਕਾਲਾਂ ਪੈ ਜਾਂਦੀਆਂ ਤੇ ਗੰਡੂ ਆਪਣੀਆਂ ਬੱਕਰੀਆਂ ਦਾ ਖ਼ਿਆਲ ਆਉਂਦਾ। ਰਾਤ ਧੂੰਏਂ ਉੱਪਰ ਬੈਠਿਆਂ ਤਾਂ ਉਹ ਭੱਠੀ ਸੇਕਦਿਆਂ ਵੀ ਲੋਕ ਗੰਡੂ ਨੂੰ ਆਣ ਘੇਰਦੇ ਅਤੇ ਫਿਰ ਅੱਧੀ ਰਾਤ ਤੱਕ ਉਸ ਦੀ ਸ਼ਾਮਤ ਆਈ ਰਹਿੰਦੀ। ਹਾੜ੍ਹੀ ਦੀਆਂ ਵਾਢੀਆਂ ਨੂੰ ਗੰਡੂ ਮੱਕੜਾਂ ਲੈਣ ਲਈ ਖੇਤਾਂ ਵੱਲ ਜਾਂਦਾ ਤਾਂ ਜਿਨ੍ਹਾਂ ਜੱਟਾਂ ਦੇ ਖੇਤ ਪਹਿਲਾਂ ਜਾ ਵੜਦਾ, ਉਹ ਉਸ ਨੂੰ ਢਲਦੀ ਸ਼ਾਮ ਤੱਕ ਆਪਣੇ ਖੇਤੋਂ ਹਿੱਲਣ ਨਾ ਦਿੰਦੇ। ਕਈ ਵਾਰ ਉਹ ਚੱਲਦਾ ਕੰਮ ਰੋਕ ਕੇ ਉਸ ਦੇ ਟੱਪੇ ਸੁਣਦੇ ਅਤੇ ਕੰਮ ਉਹਦੇ ਲਾਲਚੀ ਆਪ ਵਾਢੀ ਕਰਦੇ ਰਹਿੰਦੇ ਤੇ ਉਸ ਨੂੰ ਬੰਨੇ ਉੱਪਰ ਗਾਉਣ ਲਾ ਛੱਡਦੇ। ਜਵਾਨ ਹੋ ਕੇ ਗੰਡੂ ਕਿਸੇ ਦੀ ਟੈਂ ਮੰਨਣ ਵਾਲਾ ਨਹੀਂ ਸੀ ਰਹਿ ਗਿਆ ਅਤੇ ਆਪਣੇ ਬਚਾਅ ਵਾਸਤੇ ਉਸ ਨੇ ਬੜੀਆਂ ਜੁਗਤ ਕੱਢ ਲਈਆਂ ਸੀ। ਪਿੰਡ ਦੇ ਲਹਿੰਦੇ ਵਾਲੇ ਪਾਸੇ ਵੱਡੇ ਛੱਪੜ ਦੇ ਬਿਲਕੁਲ ਵਿਚਕਾਰ ਉਸ ਨੇ ਟਾਪੂਨੁਮਾ ਦੋ ਕੁ ਮੰਜਿਆਂ ਦੀ ਸੁੱਕੀ ਜਗ੍ਹਾ ਬਣਾ ਲਈ। ਜਦ ਉਹ ਇਸ ਕੰਮ ਵਿੱਚ ਰੁੱਝਾ ਹੋਇਆ ਸੀ ਤਾਂ ਲੋਕ ਉਸ ਦੇ ਦਿਮਾਗ਼ ਵਿੱਚ ਜਾਣ ਦਾ ਡਰ ਹੋਇਆ, ਪਰੰਤੂ ਉਦੋਂ ਸਾਰੇ ਹੈਰਾਨ ਰਹਿ ਗਏ ਜਦ ਇੱਕ ਸ਼ਾਮ ਸਾਰੰਗੀ ਨੂੰ ਲੈ ਕੇ ਗੰਡੂ ਛੱਪੜ ਦੇ ਬਿਲਕੁਲ ਵਿਚਕਾਰ ਤਾਨਸੇਨੀ ਅੰਦਾਜ਼ ਵਿੱਚ ਰਿਆਜ਼ ਕਰ ਰਿਹਾ ਸੀ। ਹੁਣ ਜੋ ਸੰਗੀਤ ਪ੍ਰੇਮ ਰੱਖਦਾ ਸੀ, ਉਸ ਨੂੰ ਲੱਕ-ਲੱਕ ਪਾਣੀ ਵਿੱਚੋਂ ਲੰਘ ਕੇ ਗੰਡੂ ਦੇ ਡੇਰੇ ਜਾਣਾ ਪੈਂਦਾ ਸੀ। ਜਦ ਜੇਠ-ਹਾੜ੍ਹ ਦੀਆਂ ਧੁੱਪਾਂ ਪੈਂਦੀਆਂ, ਛੱਪੜ ਦਾ ਪਾਣੀ ਸੁੱਕ ਜਾਂਦਾ ਤਾਂ ਗੰਡੂ ਕਹੀ ਨਾਲ ਛੱਪੜ ਦੇ ਡਲੇ ਪੁੱਟ-ਪੁੱਟ ਕੇ ਆਪਣੇ ਜਜ਼ੀਰੇ ਨੂੰ ਵੱਡਾ ਅਤੇ ਮਜ਼ਬੂਤ ਕਰਨ ਲੱਗ ਪੈਂਦਾ। ਕੁਝ ਸਾਲਾਂ ਵਿੱਚ ਹੀ ਉਸ ਦੇ ਜਜ਼ੀਰੇ ਦਾ ਖੇਤਰਫਲ ਦੂਣਾ-ਚੌਣਾ ਹੋ ਗਿਆ ਤਾਂ ਉਸ ਨੇ ਬੜੇ ਪ੍ਰੇਮ ਨਾਲ ਉੱਥੇ ਫੁੱਲ-ਬੂਟੇ ਲਾ ਲਏ ਸਨ। ਉਸ ਤੋਂ ਬਾਅਦ ਬਰਕੈਣਾਂ ਅਤੇ ਧਰੇਕਾਂ ਦੇ ਬੂਟੇ, ਕੁਝ ਤੂਤ ਅਤੇ ਟਾਹਲੀ ਦੇ ਦਰੱਖ਼ਤ ਅਤੇ ਚਾਰ-ਚੁਫੇਰੇ ਗੁਲਬਾਸ਼ੀ। ਕੁਝ ਸਾਲਾਂ ਬਾਅਦ ਹੀ ਉੱਥੇ ਚੰਗੀ ਝੰਗੀ ਬਣ ਗਈ ਅਤੇ ਇੱਕ ਤਕੀਏ ਵਾਂਗ ਉੱਥੇ ਵਿਹਲਿਆਂ ਅਤੇ ਅਮਲੀਆਂ ਦਾ ਦਰਬਾਰ ਲੱਗਦਾ।
ਫ਼ਰਕ ਸਿਰਫ਼ ਇਹ ਹੋ ਗਿਆ ਸੀ ਕਿ ਹੁਣ ਉੱਦਮੀ ਅਮਲੀਆਂ ਨੇ ਇੱਕ ਦੋ ਸਾਲਾਂ ਵਿੱਚ ਹੀ ਉਸ ਤਕੀਏ ਨੂੰ ਸੁੱਕਾ ਰਾਹ ਬਣਾ ਲਿਆ ਸੀ। ਫਿਰ ਜਿਵੇਂ ਗੰਡੂ ਦੇ ਚੇਲਿਆਂ ਵਿੱਚ ਵੀ ਵਾਧਾ ਹੋ ਗਿਆ ਤੇ ਉਸਨੇ ਗੰਡੂ ਨੂੰ ਪਹਿਲਾਂ ਉੱਥੇ ਝੁੱਗੀ ਬਣਾ ਦਿੱਤੀ ਅਤੇ ਫਿਰ ਸ਼ਰਧਾਵਾਨਾਂ ਨੇ ਉਸ ਨੂੰ ਇੱਕ ਕੱਚੇ ਕੋਠੇ ਦਾ ਰੂਪ ਦੇ ਦਿੱਤਾ ਸੀ। ਗੰਡੂ ਦੇ ਨਾਮ ਨਾਲ ਵੀ ਪੀਰਾਂ ਫ਼ਕੀਰਾਂ ਵਾਂਗ ਬਹੁਤ ਸਾਰੀਆਂ ਕਰਾਮਾਤਾਂ ਜੋੜ ਦਿੱਤੀਆਂ ਗਈਆਂ, ਜਿਨ੍ਹਾਂ ਵਿੱਚ ਉਸ ਦੇ ਸ਼ਰਧਾਲੂ ਦਿਨ-ਬ-ਦਿਨ ਵਧੀ ਕਰੀ ਜਾਂਦੇ ਸਨ, ਪਰੰਤੂ ਗੰਡੂ ਇਹ ਸਭ ਕਾਸੇ ਤੋਂ ਬੇਨਿਆਜ਼, ਬੇਖ਼ਬਰ ਆਪਣੇ ਸੰਗੀਤ ਅਤੇ ਰਿਆਜ਼ ਵਿੱਚ ਗੁੰਮ ਰਹਿੰਦਾ। ਜਦ ਵੀ ਪਿੰਡ ਵਿੱਚ ਗਾਉਣ ਵਾਲੀਆਂ ਆਉਂਦੀਆਂ, ਸਭ ਤੋਂ ਪਹਿਲਾਂ ਪੀਰਾਂ ਦੇ ਤਕੀਏ ਉੱਪਰ ਸ਼ਰਧਾ ਵਜੋਂ ਮੁਜਰਾ ਕਰਦੀਆਂ। ਪੀਰਾਂ ਦੇ ਤਕੀਏ ਤੋਂ ਬਾਅਦ ਬਾਬੇ ਨੂਰ ਮੁਹੰਮਦ ਦੇ ਡੇਰੇ ਮੁਜਰਾ ਕਰਦੀਆਂ ਅਤੇ ਪਿੜ ਵਿੱਚ ਦਾਖ਼ਲ ਹੋਣ ਤੋਂ ਪਹਿਲਾਂ ਰਾਤ ਇੱਕ ਕੰਜਰੀ ਬਾਬੇ ਗੰਡੂ ਦੇ ਪੈਰੀਂ ਹੱਥ ਲਗਾ ਕੇ ਪਿੜ ਵਿੱਚ ਦਾਖ਼ਲ ਹੁੰਦੀ। ਗੰਡੂ ਵੀ ਉਸ ਦਿਨ ਆਪਣਾ ਤਕੀਆ ਛੱਡ ਮੁਜਰੇ ਦੀਆਂ ਮੂਹਰਲੀਆਂ ਪਾਲਾਂ ਵਿੱਚ ਚਾਦਰ ਵਿਛਾ ਕੇ ਬੈਠਾ ਹੁੰਦਾ। ਹੁਣ ਬਾਬੇ ਜੈ ਸਿੰਘ ਨੂੰ ਮਰਿਆਂ ਵੀ ਕਈ ਵਰ੍ਹੇ ਹੋ ਗਏ ਸਨ ਤੇ ਉਸਦੀ ਮੌਤ ਤੋਂ ਬਾਅਦ ਵੀ ਮੁਜਰਿਆਂ ਦਾ ਇਤਿਹਾਸ ਚੱਲਦਾ ਰਿਹਾ, ਪਰੰਤੂ ਉਹਨਾਂ ਵਿੱਚ ਉਹ ਤਾਜ਼ਗੀ, ਸੁਆਦ ਜਾਂ ਉਤਸ਼ਾਹ ਨਾ ਹੁੰਦਾ, ਜਿਹੜਾ ਬਾਬੇ ਦੇ ਹੁੰਦਿਆਂ ਸੀ। ਇਹਨਾਂ ਦਿਨਾਂ ਵਿੱਚ ਨੂਰਾਂ ਭਰ ਜੁਆਨ ਸੀ ਅਤੇ ਉਹ ਡਲ੍ਹਕਦਾ ਮਾਰਦਾ ਜੋਬਨ ਲੈ ਕੇ ਇੱਕ ਸਾਲ ਫਿਰ ਪਿੰਡ ਵਿੱਚ ਮੁਜਰਾ ਕਰਨ ਆਈ ਅਤੇ ਫਿਰ ਕਦੀ ਵੀ ਵਾਪਸ ਨਾ ਜਾ ਸਕੀ। ਜਦ ਘੁੱਲੇ ਸ਼ਾਹ ਦਾ ਭਰ ਜੁਆਨ ਪੋਤਰਾ ਉਸਦੀ ਨਜ਼ਰੀਂ ਪਿਆ ਤਾਂ ਘੁੱਲੇ ਸ਼ਾਹ ਦੇ ਪੋਤਰੇ ਦੀਆਂ ਰਗਾਂ ਵਿੱਚ ਵੀ ਪਿਓ-ਦਾਦੇ ਜਿਹਾ ਸੰਗੀਤ-ਮੋਹ ਸੀ। ਇਹ ਮੋਹ ਉਸਦੀ ਬਲੌਰੀ ਅੱਖਾਂ ਵਿੱਚ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਇਹੋ ਡਲ੍ਹਕਾਂ ਮਾਰਦੇ ਜੋਬਨ ਦੇ ਡੁੱਲ੍ਹ-ਡੁੱਲ੍ਹ ਪੈਂਦੇ ਮੋਹ ਨੇ ਨੂਰਾਂ ਨੂੰ ਅੰਦਰੋਂ ਅੰਦਰ ਭਰ ਦਿੱਤਾ ਸੀ। ਉਹ ਇੱਕੋ ਝਟਕੇ ਨਾਲ ਜਿਵੇਂ ਅੰਦਰੋਂ ਟੁੱਟ ਗਈ ਹੋਵੇ ਤੇ ਉਸਨੂੰ ਕਿਸੇ ਸਹਾਰੇ ਦੀ ਡਾਢੀ ਲੋੜ ਅਨੁਭਵ ਹੋ ਗਈ ਹੋਵੇ। ਬਿਜਲੀ ਵਰਗੀਆਂ ਝਰਨਾਟਾਂ ਨੂੰ ਹੁਣ ਉਹ ਇਕੱਲੀ ਨਹੀਂ ਸੀ ਸਹਿ ਸਕਦੀ। ਸਾਜ਼ਾਂ ਵਾਲੇ ਆਪਣੇ ਤਾਲ ਵਿੱਚ ਵਜਾਈ ਜਾ ਰਹੇ ਸਨ ਤੇ ਪਰੰਤੂ ਨੂਰਾਂ ਜਿਵੇਂ ਸੰਗਮਰਮਰ ਦਾ ਬੁੱਤ ਬਣ ਕੇ ਖੜ੍ਹੀ ਦੀ ਖੜ੍ਹੀ ਰਹਿ ਗਈ। ਰਾਤ ਕਿੰਨੀ ਡੂੰਘੀ ਜਾ ਚੁੱਕੀ ਸੀ, ਇਹ ਤਾਂ ਡੁੱਬ ਰਹੇ ਚੰਨ ਨੂੰ ਦੇਖਦੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਪਰੰਤੂ ਜਗਦੀਆਂ ਮਸ਼ਾਲਾਂ ਵਿੱਚ ਮਸ਼ਾਲਚੀਆਂ ਨੇ ਕਿੰਨੀ ਵਾਰ ਹੀ ਤੇਲ ਪਾਇਆ ਸੀ ਅਤੇ ਭਮੱਕੜਾਂ ਨੂੰ ਸਾਫ਼ ਕੀਤਾ ਸੀ। ਸਿੰਜਦਿਆਂ ਨੇ ਨਿਰਾਸ਼ ਹੋ ਕੇ ਆਖ਼ਰੀ ਤਾਲ ਦੀ ਧਮਕੀ ਦਿੱਤੀ, ਥਪਕੀ ਦਿੱਤੀ ਤਾਂ ਚਾਰ-ਚੁਫੇਰੇ ਚੁੱਪ ਛਾ ਗਈ। ਫਿਰ ਮਧੁਰ ਸੰਗੀਤ ਸਿਰਫ਼ ਨੂਰਾਂ ਦੀਆਂ ਝਾਂਜਰਾਂ ਦਾ ਹੀ ਸੀ, ਉਹ ਵੀ ਉਸਦੀ ਅਲਸਾਈ ਚਾਲ ਵਿੱਚ ਦੂਰ ਦੀਆਂ ਡੂੰਘਾਣਾਂ ਵਿੱਚ ਗੁੰਮ ਹੁੰਦਾ ਜਾ ਰਿਹਾ ਸੀ। ਨੂਰਾਂ ਦੀ ਨਜ਼ਰ ਵਿੱਚ ਤਾਂ ਸਿਰਫ਼ ਹੁਣ ਉਸਦੇ ਸੋਹਣੇ ਤੇ ਚੋਪੜੇ ਪਟੇ ਲਿਸ਼ਕ ਰਹੇ ਸਨ ਜਾਂ ਬਲੌਰੀ ਅੱਖਾਂ ਦੀ ਸ਼ਰਬਤੀ ਭਾਅ ਸੀ। ਇਹੋ ਜਿਹੀਆਂ ਮਨ-ਤਰੰਗਾਂ ਉਸਦੇ ਦਿਲ ਵਿੱਚ ਪਹਿਲਾਂ ਕਦੀ ਨਹੀਂ ਸਨ ਵੱਜੀਆਂ। ਉਹ ਅੰਦਰੇ-ਅੰਦਰ ਲਰਜ਼ਾ ਗਈ ਹੋਵੇ। ਜ਼ਿੰਦਗੀ ਨੂੰ ਤਾਂ ਉਹ ਸਿਰਫ਼ ਹੱਸਣ-ਖੇਡਣ ਵਾਂਗ ਹੀ ਲੈਂਦੀ ਸੀ। ਆਪਣੀ ਜੁਆਨੀ, ਹੁਸਨ ਅਤੇ ਆਵਾਜ਼ ਨਾਲ ਲੱਖਾਂ ਗੱਭਰੂਆਂ ਦੀ ਨੀਂਦ ਚੁਰਾ ਕੇ ਆਪ ਨਾਚਦੀ ਥੱਕੀ ਚੂਰ ਹੋਈ ਬੇਪਰਵਾਹ ਨੀਂਦਰ ਸੌਣ ਵਾਲੀ ਨੂਰਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਸੀ। ਹੁਣ ਤੋਂ ਅਗਲਾ ਇਤਿਹਾਸ ਤਾਂ ਦੁਰਲੱਭ ਹੈ, ਪਰ ਇਹ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਕਿ ਘੁੱਲੇ ਸ਼ਾਹ ਦਾ ਪੋਤਰਾ ਬ੍ਰਹਮ ਨੂਰਾਂ ਨੂੰ ਕਿਵੇਂ ਅਤੇ ਕਿੱਥੇ-ਕਿੱਥੇ ਮਿਲਦਾ ਰਿਹਾ। ਕੁਝ ਲੋਕ ਕਹਿੰਦੇ ਹਨ ਕਿ ਉਹ ਵੀ ਨੱਚਣ-ਗਾਉਣ ਵਾਲਿਆਂ ਨਾਲ ਰਲ ਗਿਆ ਸੀ। ਕੁਝ ਲੋਕ ਕਹਿੰਦੇ ਸਨ ਕਿ ਉਸ ਨੇ ਸ਼ਹਿਰ ਵਿੱਚ ਨੂਰਾਂ ਦੇ ਮਹਿਲ ਸਾਹਮਣੇ ਧੂਣੀ ਰਮਾ ਲਈ ਸੀ। ਕੁਝ ਲੋਕ ਕਹਿੰਦੇ ਹਨ ਕਿ ਜਿੱਥੇ ਵੀ ਨੂਰਾਂ ਜਾਂਦੀ, ਉਹ ਪਰਛਾਵੇਂ ਵਾਂਗ ਹਰ ਪਿੰਡ, ਹਰ ਸ਼ਹਿਰ ਉਸ ਦੇ ਮਗਰ-ਮਗਰ ਤੁਰਿਆ ਰਹਿੰਦਾ ਸੀ। ਪਰ ਸੱਚ ਤਾਂ ਇਹ ਸੀ ਕਿ ਉਹ ਦਿਨ ਲੋਕ ਹੈਰਾਨ-ਪਰੇਸ਼ਾਨ ਹੋ ਗਏ, ਜਦੋਂ ਨੂਰਾਂ ਅਤੇ ਬ੍ਰਹਮ ਦੋ-ਤਿੰਨ ਟਾਂਗਿਆਂ ਵਿੱਚ ਸਾਮਾਨ ਲੱਦੀ ਪਿੰਡ ਦੀਆਂ ਗਲੀਆਂ ਵਿੱਚ ਆਣ ਵੜੇ ਸਨ। ਨੂਰਾਂ ਨੇ ਕਾਲੇ ਰੰਗ ਦਾ ਝਾਲਰਾਂ ਵਾਲਾ ਗਾਊਨ ਜਿਹਾ ਪਾਇਆ ਹੋਇਆ ਸੀ, ਜਿਸ ਵਿੱਚ ਉਹ ਦੁੱਧ-ਚਿੱਟੀ ਲਿਸ਼ਕਦੀ ਕਿਸੇ ਮੂਰਤ ਵਾਂਗ ਲੱਗਦੀ ਸੀ। ਸਿਰ ਉੱਪਰ ਉਸ ਨੇ ਫੁੱਲਝਿੜੀਆਂ ਕੱਢ ਕੇ ਸੁਨਹਿਰੀ ਜਿਹੇ ਕਲਿੱਪ ਲਗਾਏ ਹੋਏ ਸਨ ਤੇ ਬ੍ਰਹਮ ਨੇ ਚਿੱਟੀ ਧੋਤੀ ਅਤੇ ਕਲੀਆਂ ਵਾਲਾ ਬੰਗਾਲੀ ਕੁੜਤਾ ਪਾਇਆ ਹੋਇਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਟਾਂਗਿਆਂ ਦੇ ਘੋੜੇ ਡਾਢਾ ਸਫ਼ਰ ਮਾਰ ਕੇ ਆਏ ਹੋਣ। ਹੁਣ ਉਹ ਮੁੜਕੋ-ਮੁੜਕੀ ਹੋਏ ਸਨ ਅਤੇ ਨਾਸਾਂ ਵਿੱਚ ਕਦੀ ਫੜਫੜ ਕਰਦੇ ਮਾਰਦੇ ਸਨ ਤੇ ਕਾਹਲੀ-ਕਾਹਲੀ ਸਾਹ ਲੈਂਦੇ ਪੂਛਾਂ ਨਾਲ ਮੱਖੀਆਂ ਪਏ ਉਡਾਉਂਦੇ ਸਨ। ਬ੍ਰਹਮਦੱਤ ਨੇ ਕੋਚਵਾਨਾਂ ਦੇ ਨਾਲ ਲੱਗ ਕੇ ਜਲਦੀ-ਜਲਦੀ ਸਾਮਾਨ ਉਤਾਰਿਆ ਤੇ ਨੂਰਾਂ ਸ਼ਹਿਜ਼ਾਦੀਆਂ ਵਾਂਗ ਰੋਅਬਦਾਰ ਅੰਦਾਜ਼ ਵਿੱਚ ਕੁਝ ਦੇਰ ਉੱਥੇ ਖੜ੍ਹੀ ਰਹੀ ਤੇ ਫਿਰ ਅਡੋਲ ਸਹਿਜ ਭਾਵ ਨਾਲ ਚੁਬਾਰੇ ਦੀਆਂ ਪੌੜੀਆਂ ਇੰਜ ਚੜ੍ਹਨ ਲੱਗੀ, ਜਿਵੇਂ ਕਿਸੇ ਕਿਸਮ ਦੀ ਝਿਜਕ ਹੀ ਨਾ ਹੋਵੇ। ਪਰ ਪਿੰਡ ਵਾਲਿਆਂ ਨੇ ਤਾਂ ਸਿਰਫ਼ ਇੰਨਾ ਹੀ ਦੇਖਿਆ ਕਿ ਟਾਂਗੇ ਬੜੀ ਦੂਰ-ਦੂਰ ਧੂੜ ਉਡਾਉਂਦੇ ਜਾ ਰਹੇ ਅਤੇ ਸਾਹਮਣੇ ਚੁਬਾਰੇ ਵਿੱਚ ਚੁੱਪ-ਚਾਂ ਸੀ। ਜੇਕਰ ਕਿਧਰੇ ਫ਼ਰਕ ਸੀ ਤਾਂ ਪਿੰਡ ਦੀਆਂ ਤ੍ਰੀਮਤਾਂ ਦੇ ਚਿਹਰਿਆਂ 'ਤੇ ਤਿਉੜੀਆਂ ਭਰ ਆਈਆਂ ਸਨ ਅਤੇ ਮੂੰਹ ਉੱਪਰ ਉਂਗਲਾਂ ਮੂੰਹ ਉੱਪਰ ਹੀ ਜੁੜੀਆਂ ਰਹਿ ਗਈਆਂ ਸਨ। ਇੰਜ ਲੱਗਦਾ ਸੀ ਜਿਵੇਂ ਨੂਰਾਂ ਆਪਣੇ ਵੱਡ-ਵਡੇਰਿਆਂ ਦੀ ਸਾਰੀ ਜਾਇਦਾਦ ਨਾਲ ਲੈ ਕੇ ਆਈ ਹੋਵੇ। ਬ੍ਰਹਮਦੱਤ ਤਾਂ ਹੁਣ ਬਹੁਤ ਹੀ ਘੱਟ ਚੁਬਾਰਿਆਂ ਵਿੱਚੋਂ ਉਤਰਦਾ ਸੀ, ਪਰ ਉਸ ਦੇ ਨਾਲ ਹੀ ਉਸ ਨੇ ਆਪਣੇ ਲਈ ਨਵੇਂ ਮਹਿਲ ਪਾਉਣ ਦਾ ਹੁਕਮ ਸੁਣਾ ਦਿੱਤਾ ਸੀ, ਕਿਉਂਕਿ ਸਾਂਝੇ ਘਰ ਵਿੱਚ ਹੁਣ ਉਸ ਦਾ ਗੁਜ਼ਾਰਾ ਨਹੀਂ ਸੀ। ਬਾਕੀ ਭਰਾਵਾਂ ਨੇ ਉਸ ਦਾ ਤਕਰੀਬਨ ਹੁੱਕਾ-ਪਾਣੀ ਹੀ ਛੇਕ ਛੱਡਿਆ ਸੀ ਅਤੇ ਹੁਣ ਉਹ ਵੀ ਆਪਣੀਆਂ ਭੈਣਾਂ-ਭਰਜਾਈਆਂ ਦੀਆਂ ਵੰਨ-ਸੁਵੰਨੀਆਂ ਨਾ ਤਾਂ ਆਪ ਸੁਣਦਾ ਤੇ ਨਾ ਹੀ ਨੂਰਾਂ ਦੇ ਕੰਨੀਂ ਪੈਣ ਦਿੰਦਾ ਸੀ। ਹੁਣ ਤਾਂ ਉਹ ਦੋਵੇਂ ਇੱਕ ਨਵਾਂ ਸਵਰਗ ਉਸਾਰਨਾ ਚਾਹੁੰਦੇ ਸਨ, ਨੂਰਾਂ ਦੀ ਜ਼ੁਬਾਨ ਵਿੱਚ ਇੱਕ ਜੰਨਤ, ਜਿੱਥੇ ਉਹ ਦੋਵੇਂ ਹੋਣ, ਸਿਰਫ਼ ਖੁਸ਼ਬੂਦਾਰ ਹਵਾ ਦੇ ਝੋਂਕੇ। ਧੰਨਵਾਦ ਜੀ।